कहीं ना कहीं केसेस होते हैं तो कहा जाता है कि उसने ये कपड़े पहन रखे थे, वो तो इस बारे में बोल रही
के बारे में है, कपड़ों से कुछ नहीं होता। अब डॉक्टर थी, डॉक्टर ने क्या आधे कपड़े पहने होंगे? कोट तो होगा ना उनका। ये बोलने की बातें होती है, लड़कियां छोटे कपड़े पा रही है। नज़रें अपनी ठीक होनी चाहिए सबसे ज़्यादा। ये लड़कों के ऊपर है कि वो क्या सोच रहे हैं, उनके घर में उनकी माँ बहन भी है, देखो।
कुछ ड्रेसिंग सेंस भी है, कहने को हो सकता है।
तो आप मानते हो कि छोटे कपड़े जो कारण है?
कुछ है जी, है इस वजह से भी, मगर जो जिस बंदे की मानसिकता ख़राब है वो ना छोटे कपड़े देखता ना बड़े।
ਲੇਕਿਨ ਤੁਸੀਂ social media ਚੈੱਕ ਕਰ ਰਹੇ ਹੋ, ਦਿਨ ਪਰ ਦਿਨ instagram ਤੇ ਕੀ ਹੋ ਰਿਹਾ, social media ਤੇ ਕੀ ਹੋ ਰਿਹਾ? ਕਿਉਂ ਕੁੜੀਆਂ ਕੋਲ ਪੂਰੇ ਕੱਪੜੇ ਨਹੀਂ ਹੈ ਪਾਉਣ ਨੂੰ? ਨਹੀਂ ਹੈ ਕੱਪੜੇ, ਛੋਟੇ ਕੱਪੜੇ ਪਾ ਕੇ ਕਿਉਂ social media ਤੇ ਇੱਦਾਂ ਦੀਆਂ ਵੀਡੀਓ ਸਿਰਫ ਕੁਝ ਵਿਊਜ਼ ਲੈਣ ਵਾਸਤੇ ਉਹ, ਔਰ ਇਹਨਾਂ ਵਿਊਜ਼ ਦੇ ਕਾਰਨ ਨਾ ਜਿਹੜੀਆਂ ਚੰਗੀਆਂ ਵੀ ਹੈਗੀਆਂ ਨਾ ਜੀ, ਉਹਨਾਂ ਨੂੰ ਵੀ ਗਲਤ ਨਜ਼ਰ ਨਾਲ ਦੇਖਿਆ ਜਾਂਦਾ ਜੀ।
ਦੇਖੋ, ਇਹ ਜਿਹੜਾ ਸਵਾਲ ਹੈ ਕਿ ਕੁੜੀ ਨੇ ਕੀ ਪਾਇਆ ਸੀਗਾ, ਇਹ ਸਾਡਾ ਸਵਾਲ ਹੀ ਨਹੀਂ, ਕਿਉਂਕਿ ਇੱਕ ਇੰਡੀਵਿਜੁਅਲਿਟੀ ਹੈ। ਲੇਡੀਜ਼ ਜਾਂ ਜੈਂਟਸ ਕੁਝ ਵੀ ਪਾ ਸਕਦੇ ਆ। ਅੱਜ ਕੱਲ੍ਹ ਹਰ ਕਿਸੇ ਨੂੰ ਜਿਹੜੀ ਹੈ ਕਿ ਤੁਹਾਨੂੰ ਲਿਬਰਟੀ ਹੈ ਕਿ ਤੁਸੀਂ ਕੁਝ ਵੀ ਪਾ ਸਕਦੇ ਹੋ, ਕਿਸੇ ਵੀ ਸੱਭਿਅਤਾ ਨੂੰ ਤੁਸੀਂ ਅਡੋਪਟ ਕਰ ਸਕਦੇ ਹੋ। ਅੱਜ ਵੈਸਟਰਨ ਕਲਚਰ ਨੂੰ ਅਗਰ ਬੱਚਾ ਅਡੋਪਟ ਕਰ ਰਿਹਾ ਤਾਂ ਉਹ ਹੈ ਸਾਹਮਣੇ ਵਾਲੇ ਦੀ ਮੈਂਟੈਲਿਟੀ ਨੂੰ ਸਾਨੂੰ ਆਪਣੀ ਸੋਚ ਦੇ ਉੱਪਰ ਕੰਟਰੋਲ ਕਰਨਾ ਚਾਹੀਦਾ, ਆਪਣੀ ਸੋਚ ਵਾਈਡ ਦਿਖਾਣੀ ਚਾਹੀਦੀ ਹੈ, ਜਿਹਦੇ ਕਾਰਨ ਕਿ ਇਹ ਚੀਜ਼ ਨਾ ਆਵੇ। ਕਿਉਂਕਿ ਦੇਖੋ, ਹਰ ਸ਼ਹਿਰ ਹੈ, ਉਹਦੇ ਵਿੱਚ ਕਲਚਰ ਚੇਂਜ ਹੋ ਜਾਂਦਾ, ਪਹਿਨਾਵਾ ਚੇਂਜ ਹੋ ਜਾਂਦਾ। ਤਾਂ ਅਸੀਂ ਉਸ ਚੀਜ਼ ਦੇ ਉੱਪਰ ਕੁੜੀਆਂ ਨੂੰ ਇਹ ਬਲੇਮ ਨਹੀਂ ਕਰ ਸਕਦੇ। ਸਾਨੂੰ ਹੀ ਆਪਣਾ ਥੋੜ੍ਹਾ ਮਾਈਂਡ ਸੈਟਅਪ ਹੈ, ਐਜੂਕੇਸ਼ਨ ਹੈ, ਇਹਨੂੰ ਡਿਵੈਲਪ ਕਰਨਾ ਪਏਗਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਸੀ ਇਸ ਬਾਰੇ?
ਮੈਂ ਕਿਹਾ ਜੀ, ਕੱਪੜੇ ਦੀ ਗੱਲ ਤੁਸੀਂ ਕਰੋ ਕਿ ਜਿਹੜਾ ਬੱਚਾ 3 ਸਾਲ ਜਾਂ 2 ਸਾਲ ਜਾਂ 4 ਸਾਲ ਜਾਂ 5 ਸਾਲ ਦੇ ਬੱਚੇ ਦਾ ਰੇਪ ਹੁੰਦਾ ਹੈ, ਉੱਥੇ ਕਿੱਥੇ ਕੱਪੜੇ ਦਾ ਸਵਾਲ ਆਉਂਦਾ ਹੈ? ਇਹ ਤਾਂ ਸਿਰਫ ਕਹਿਣ ਦੀ ਗੱਲ ਹੈ, ਇਹ ਤਾਂ ਇਹਨੂੰ ਪਰਦਾ ਪਾਉਣ ਦੀ ਚੀਜ਼ ਹੁੰਦੀ ਹੈ। ਬਾਕੀ ਦੇਖੋ, ਬੰਦਾ ਅਗਰ ਨਿੱਕਰ 'ਚ ਜਾ ਸਕਦਾ ਹੈ, ਕੁੜੀ ਜਾਏ ਤਾਂ ਕਿਆ ਦਿੱਕਤ ਹੈ? ਤੇ ਤੁਹਾਡਾ ਆਈਕਿਊ ਜੋ ਮਾਈਂਡ ਸੋਚ ਹੈ, ਉਹ ਮਾੜੀ ਹੈ। ਮੈਂ ਆਲਵੇਜ਼ ਹੀ ਗੱਲ ਕਹਿ ਦਿੰਦਾ, ਇਹਨਾਂ ਹੀ ਆਈਜ਼ ਨਾਲ ਤੁਸੀਂ ਆਪਣੀ ਧੀ ਦੇਖਣੀ ਹੈ, ਆਪਣੀ ਭੈਣ ਦੇਖਣੀ ਹੈ, ਮਾਂ ਦੇਖਣੀ ਹੈ ਔਰ ਵਾਈਫ ਦੇਖਣਾ ਹੈ। ਤੁਹਾਡਾ ਦੇਖਣ ਦਾ ਨਜ਼ਰੀਆ ਠੀਕ ਹੋਣਾ ਚਾਹੀਦਾ, ਬਸ ਇੱਥੇ ਫਰਕ ਹੈ।